ਡਾਈਨਿੰਗ ਟੇਬਲ ਬੜਾ ਤਿਆਰ ਕਰਾਇਆ। ਹਾ ਹਾ ਹਾ, ਕਿਆ ਬਾਤਾਂ ਨੇ, ਰੂਹ ਖੁਸ਼ ਹੋ ਗਈ।
ਡਾਈਨਿੰਗ ਟੇਬਲ ਪੀਯੂ ਪਾਲਿਸ਼ ਹੋਈ ਹੈ, ਟਾਹਲੀ ਦਾ ਡਾਈਨਿੰਗ ਟੇਬਲ ਹੈਗਾ।
ਹਾਂ।
ਛੇ ਕੁਰਸੀਆਂ ਨੇ, ਵੱਡਾ ਟੇਬਲ ਹੈਗਾ।
ਆਹ ਰੇਟ ਦਾ ਚੱਲਣ ਪਾ ਦੇ ਫਿਰ।
ਇੱਕ ਲੱਖ ਦਸ ਹਜ਼ਾਰ ਰੁਪਏ ਦਾ ਡਾਈਨਿੰਗ ਟੇਬਲ ਹੈ ਜੀ।
ਇੱਕ ਲੱਖ ਦਸ ਹਜ਼ਾਰ ਦਾਗਾ?
ਹਾਂਜੀ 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 ਹਾਂਜੀ।
ਗੱਲ ਸੁਣ ਲੈ, ਆਪਾਂ ਚਾਹ ਬਣਾਉਣੀ ਆ ਪੂਰੀ।
ਚਾਹ ਬਣਾਉਣੀ ਹੈਗੀ?
ਹਾਂ, ਹਜੇ ਤਾਂ ਸਿਲੰਡਰ ਵੀ ਨਹੀਂ ਚਲਾਇਆ ਆਪਾਂ ਨੇ।
ਸਿਲੰਡਰ ਚਲਾ ਫਿਰ ਲਾਲਾ, ਸਿਲੰਡਰ ਤੈਂ ਚਲਾਉਣਾ ਹੈਗਾ।
ਹਾਂ।
ਮੈਂ ਤਾਂ ਗੁੜ ਮਿੱਠਾ ਪਾਉਣਾ ਹੈਗਾ।
ਮੈਂ ਟੋਪੂਆ ਧਰਤਾ ਉੱਤੇ, ਹੁਣ ਮੈਂ ਸੁੱਚ ਵੀ ਛੱਡਤੀ।
ਸੁੱਚ ਛੱਡਤੀ।
ਸੁੱਚ ਛੱਡਤੀ।
ਇੱਕ ਲੱਖ ਦਸ ਹਜ਼ਾਰ ਰੁਪਏ ਡਾਈਨਿੰਗ ਟੇਬਲ ਨਾਲ ਆਹ ਸੋਫਾ ਫ੍ਰੀ ਹੈਗਾ।
ਆਹ ਕਿਆ ਬਾਤਾਂ ਨੇ, ਸਿਲੰਡਰ ਛੱਡਤਾ, ਪੱਤੀ ਵੀ ਛਿੜਤੀ ਮੈਂ ਹੁਣ।
ਪੱਤੀ ਸਿੜਤੀ?
ਪੱਤੀ ਛਿੜਤੀ।
ਲੈ ਫਿਰ ਹੁਣ ਗੁੜ ਵੀ ਪਾ ਦੇ, ਆਹ ਨਾਲ ਬੈੱਡ ਵੀ ਫ੍ਰੀ ਹੈਗਾ।
ਬੱਲੇ ਬੱਲੇ ਬੱਲੇ, ਛਿੜਤਾ ਗੁੜ ਵੀ ਨਾਲ ਹੀ।
ਗੁੜ ਸਿੜਤਾ ਹੁਣ ਫਿਰ ਦੁੱਧ ਵੀ ਪਾ ਦੇ ਨਾਲ।
ਹਾਂ। ਦੁੱਧ ਪਾ ਦੇਣੇ ਫਿਰ, ਬੋਲ ਗਾ।
ਗੱਦੇ ਵੀ ਫ੍ਰੀ ਨੇਗੇ।
ਆ ਪਾਤਾ ਫਿਰ ਦੁੱਧ ਵੀ।
ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਉਹਨੂੰ ਅਲਮਾਰੀ ਫ੍ਰੀ ਹੈਗੀ।
ਅਲਮਾਰੀ ਵੀ ਫ੍ਰੀ ਹੈਗੀ।
ਹੁਣ ਤਾਂ ਚਾਹ ਬਣ ਗਈ।
ਹੁਣ ਚਾਹ ਬਣ ਗਈ, ਮੈਂ ਕਹਿਣਾ ਭੁੱਕੀ ਦਾ ਕਾਰਡ ਵੀ ਪਾ ਦੇ ਵਿੱਚ।
ਇੱਕ ਕਾਰਡ ਭੁੱਕੀ ਦਾ ਪਾ ਦੇ ਫਿਰ, ਕਾਰਨਰ ਵੀ ਫ੍ਰੀ ਹੈ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਹਾਏ ਹਾਏ, ਰੂਹ ਖੁਸ਼ ਕਰਤੀ, ਇੱਕ ਲੱਖ ਦਸ ਹਜ਼ਾਰ ਦਾ।
ਇੱਕ ਲੱਖ ਦਸ ਹਜ਼ਾਰ ਦਾ ਡਾਈਨਿੰਗ ਟੇਬਲ ਹੋ ਗਿਆ, ਸੋਫਾ ਹੋ ਗਿਆ, ਬੈੱਡ ਹੋ ਗਏ, ਗੱਦੇ ਹੋ ਗਏ, ਅਲਮਾਰੀ ਹੋ ਗਈ, ਕਾਰਨਰ ਹੋ ਗਿਆ। ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੋ ਗਈ। ਆਨਲਾਈਨ ਇੱਕ ਹਜ਼ਾਰ ਰੁਪਿਆ ਬੁਕਿੰਗ, ਕਾਰਡ ਭੁੱਕੀ ਵਾਲੀ ਚਾਹ ਨਾਲ।
ਉਹ ਹੋਰ ਭਾਲਦੇ ਕੀ ਹੋ ਕੋੜੀਓ? ਹੁਣ ਇਹ ਤੋਂ ਬਾਅਦ ਮੇਰੀ ਜਾਨ ਲਾਉਂਗੇ, ਨਾਲੇ ਬਾਬੂਆਂ ਦੇ ਲਾਉਂਗੇ। ਮਾਰ ਦੋ ਫੋਨ।